ਇੱਕ ਬੰਦੇ ਨੇ ਕਾਰੋਬਾਰ ਕਰ ਲਿਆ ਜੀ, ਦੋ ਬੰਦਿਆਂ ਨੇ।
ਅੱਛਾ ਜੀ।
ਦੋ ਸੇਠ ਸੀਗੇ, ਉਹਨਾਂ ਨੇ ਕਾਰੋਬਾਰ ਕਰ ਲਿਆ ਸਾਂਝਾ। ਇੱਕ ਬੰਦੇ ਦੀ ਉਮਰ ਵੱਧ ਸੀਗੀ, ਉਹਦੇ ਚਾਰ ਮੁੰਡੇ ਸੀਗੇ।
ਅੱਛਾ।
ਇੱਕ ਕੁੜੀ ਸੀਗੀ।
ਜੀ।
ਉਹ ਬੰਦਾ ਮਰ ਗਿਆ ਜਿਹਦੇ ਨਾਲ ਸਾਂਝਾ ਕਾਰੋਬਾਰ ਕਰਿਆ ਸੀ। ਜਿਵੇਂ ਹੁਣ ਆਪਾਂ ਸਾਂਝਾ ਕਾਰੋਬਾਰ ਵੀ ਮਤਲਬ ਮੇਰੀ ਮੌਤ ਹੋ ਗਈ, ਤੁਸੀਂ ਮਤਲਬ ਜਦੋਂ ਉਹਦੀ ਮੌਤ ਉੱਥੇ ਪਹੁੰਚ ਗਿਆ ਉਹ ਸ਼ਮਸ਼ਾਨ ਘਾਟ, ਰੁਪਈਆ ਲੈ ਕੇ 5 ਲੱਖ। ਉਹਨੇ ਨਹੀਂ ਦੱਸਿਆ ਮੇਰੇ ਕੋਲ 5 ਲੱਖ ਆ। ਉਹ ਉੱਥੇ ਜਾ ਕੇ ਜਾਣੀ ਰੌਲਾ ਪਾਉਣ ਲੱਗ ਗਿਆ, ਕਹਿੰਦਾ ਇਹ ਬੰਦੇ ਦਾ ਮੈਂ ਸੰਸਕਾਰ ਨਹੀਂ ਹੋਣ ਦੇਣਾ।
ਅੱਛਾ।
ਕਹਿੰਦਾ ਇਹਨੇ ਮੇਰਾ 5 ਲੱਖ ਦੇਣਾ।
ਅੱਛਾ।
ਕਹਿੰਦਾ ਇਹ ਬੰਦੇ ਨੇ ਮੇਰਾ 5 ਲੱਖ ਦੇਣਾ, ਮੈਂ ਇਹ ਤੋਂ 5 ਲੱਖ ਲੈਣਾ। ਕਹਿੰਦਾ ਜਾਂ ਤਾਂ ਪਿੰਡ ਵਾਲੇ ਕੋਈ ਇਹਦਾ ਕੋਈ ਧੀ ਪੁੱਤ ਕਹਿੰਦਾ ਜ਼ਿੰਮੇਵਾਰੀ ਲਓ ਮੇਰੇ ਪੈਸੇ ਦੀ, ਨਹੀਂ ਮੇਰਾ ਪੂਰਾ ਕਰੋ 5 ਲੱਖ, ਮੇਰਾ ਇਹ ਪਾਰਟਨਰ ਆ ਬਿਜ਼ਨਸ ਦਾ। ਕਹਿੰਦੇ ਉਹਦੇ ਚਾਰ ਪੁੱਤ ਇੱਕ ਦੂਜੇ ਨੂੰ ਘੁਸਰ ਮੁਸਰ, ਜਿਵੇਂ 5 ਲੱਖ ਦਾ ਮਾਮਲਾ ਜਾਂ ਕੋਈ ਪਿੰਡ ਵਾਲਾ ਅਗਲਾ ਕਹਿੰਦਾ ਸਾਨੂੰ ਕੀ ਲੋੜ ਆ ਅਸੀਂ ਹਨਾ, ਕੋਈ ਲੈਂਦਾ ਜ਼ਿੰਮੇਵਾਰੀ? ਉੱਥੇ ਰੌਲਾ ਪੈ ਗਿਆ।
ਅੱਛਾ।
ਮੁੰਡੇ ਇੱਕ ਦੂਜੇ ਨੂੰ ਕੂਹਣੀਆਂ ਮਾਰੀ ਜਾਣ। ਹੌਲੀ ਹੌਲੀ ਤੁਹਾਨੂੰ ਪਤਾ ਬੁੜੀਆਂ ਮਗਰ ਬੈਠੀਆਂ ਹੁੰਦੀਆਂ ਪਿੱਛੇ। ਹੌਲੀ ਹੌਲੀ ਗੱਲ ਉਹਦੀ ਧੀ ਕੋਲ ਗਈ। ਕਹਿੰਦੇ ਵੀ ਇੱਕਣ ਰੌਲਾ ਪੈਂਦਾ ਵੀ ਤੇਰੇ ਬਾਪੂ ਦਾ ਸੰਸਕਾਰ ਨਹੀਂ ਹੋਣ ਦਿੰਦੇ ਧੀਏ, ਵੀ ਉਹਦਾ ਕੋਈ ਪੈਸਾ ਪੂਸਾ ਦੇਣਾ ਉਹਨੇ। ਉਹ ਵਿਚਾਰੀ ਉੱਥੋਂ ਭੱਜੀ ਗਈ ਕੁੜੀ। ਜਾ ਕੇ ਉਹ ਭਾਈ ਨੂੰ ਕਹਿੰਦੀ ਵੀ ਕੀ ਗੱਲ ਆ ਵੀਰ? ਕਹਿੰਦਾ ਇਹਨੇ 5 ਲੱਖ ਦੇਣਾ ਭਾਈ, ਕੋਈ ਜ਼ਿੰਮੇਵਾਰੀ ਉਹਦੇ। ਕਹਿੰਦੇ ਉਸੇ ਟਾਈਮ ਜਿੰਨੇ ਕੁ ਕੋਈ ਗਹਿਣਾ ਗੱਟਾ ਪਾਇਆ ਸੀ ਉਹਨੇ ਜਦੇ ਲਾਹ ਲਿਆ ਕੁੜੀ ਨੇ। ਕਹਿੰਦੀ ਵੀਰ ਜਿੰਨਾ ਕੁ ਮੇਰਾ ਬਣਦਾ ਆ ਲੈ ਲਾ ਤੂੰ, ਬਾਕੀ ਜਿੰਨੇ ਤੇਰੇ ਪੈਸੇ ਜਿੰਨੇ ਵੀ ਆ ਸਾਰਾ ਲੋਕ ਦੇਖਦੇ ਆ, ਤੇਰੇ ਸਾਰੇ ਪੈਸਿਆਂ ਦੀ ਜ਼ਿੰਮੇਵਾਰੀ ਮੈਂ ਲੈਂਦੀ ਆ, ਪਰ ਮੇਰੇ ਪਿਓ ਦਾ ਸੰਸਕਾਰ ਨਾ ਰੋਕ। ਫਿਰ ਉਹ ਬੰਦੇ ਨੇ ਕਿਹਾ ਉਹ ਪਿੰਡ ਵਾਲਿਆਂ ਨੂੰ, ਕਹਿੰਦਾ ਭਾਈ ਮੈਂ ਇਹ ਤੋਂ ਕੋਈ ਪੈਸਾ ਨਹੀਂ ਲੈਣਾ ਹੈਗਾ, ਮੈਂ ਤਾਂ ਇਹ ਦੇਖਦਾ ਸੀ ਵੀ ਇਹਦਾ ਸਗੋਂ ਮੈਂ 5 ਲੱਖ ਦੇਣਾ, ਵੀ ਇਹ 5 ਲੱਖ ਦਾ ਅਸਲੀ ਵਾਰਸ ਕੌਣ ਆ?
<laughs> ਸਹੀ ਗੱਲ ਆ।
ਕਹਿੰਦਾ ਅਸਲੀ ਵਾਰਸ ਇਹ ਕੁੜੀ ਆ। ਵੀ ਜਿਹੜੀਆਂ ਧੀਆਂ ਹੁੰਦੀਆਂ ਨਾ, ਉਹ ਤਾਂ ਮਰਿਆਂ ਦਾ ਵੀ ਸਾਥ ਨਿਭਾ ਦਿੰਦੀਆਂ ਵਿਚਾਰੀਆਂ।
ਹਾਂ।
ਆਪਾਂ ਧੀਆਂ ਨੂੰ ਕਹਿ ਦਿੰਦੇ ਆ ਵੀ ਧੀਆਂ ਨਹੀਂ ਛੱਡਦੀਆਂ ਹੈਗੀਆਂ। ਹੁਣ ਆਪਾਂ ਵਿਆਹੇ ਵਰੇ ਆ ਵੀਰ ਜੀ, ਦੇਖੋ ਆਪਾਂ ਨੂੰ ਹੁਣ ਪਤਾ ਨਹੀਂ ਲੱਗਦਾ ਆਪਣੀਆਂ ਘਰ ਵਾਲੀਆਂ ਨੇ ਜਾਂ ਸਾਡੀਆਂ ਭੈਣਾਂ ਸਾਤੋਂ ਮਰ ਮਰ ਜਾਂਦੀਆਂ ਨੇ, ਸਾਡੇ ਘਰ ਵਾਲੀਆਂ ਆਪਣੇ ਭਾਈਆਂ ਤੋਂ ਮਰ ਮਰ ਜਾਂਦੀਆਂ ਨੇ।
ਹਾਂ।
ਕਿਉਂਕਿ ਮੈਨੂੰ ਵਧੀਆ ਲੱਗਦਾ ਕਿਉਂਕਿ ਜਦੋਂ ਜਿਹੜੀ ਸਾਡੀ ਭੈਣ ਸਾਡਾ ਪਿਆਰ ਕਰਦੀ ਆ, ਅਗਲੀ ਨੇ ਵੀ ਆਪਣੇ ਭਾਈ ਦਾ ਕਰਨਾ ਬਈ।
ਹਾਂ।
ਹਨਾ ਜੀ।